ਪੱਤਰਕਾਰ ਸਾਥੀਆਂ ਦਾ ਸੋਸ਼ਲ ਮੀਡੀਆ ਪ੍ਰਿੰਟ ਮੀਡੀਆ ਤੇ ਇਲੈਕਟ੍ਰੋਨਿਕ ਮੀਡੀਆ ਦੇ ਸਾਥੀਆਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਬਹੁਤ-ਬਹੁਤ ਸਵਾਗਤ ਅੱਜ ਅਸੀਂ ਤੁਹਾਨੂੰ ਇਸ ਕਰਕੇ ਇੱਥੇ ਸੱਦਿਆ ਹੈ ਕਿ ਇੱਕ ਖਾਸ ਮੁੱਦੇ ਦੇ ਉੱਤੇ ਲੋਕਾਂ ਦੇ ਸਾਹਮਣੇ ਕਾਂਗਰਸ ਦਾ ਜਿਹੜਾ ਦੋਹਰਾ ਮਾਪਦੰਡ ਹੈਗਾ ਡਬਲ ਸਟੈਂਡਰਡ ਹੈਗਾ ਦੋਰਾ ਚਰਿੱਤਰ ਹੈਗਾ ਉਹ ਲੋਕਾਂ ਦੇ ਸਾਹਮਣੇ ਸੀ ਰੱਖਣਾ ਚਾਹੁੰਦੇ ਆ ਇਹ ਤਾਂ ਸੁਣਦੇ ਹੁੰਦੇ ਆ ਕਿ ਜਿਹੜੀ ਸਿਆਸਤ ਹੈ ਉਹਦੇ ਵਿੱਚ ਬੜਾ ਵੱਡਾ ਨਿਗਾਰ ਆਇਆ ਪਰ ਕੀ ਸਿਆਸਤ ਇਸ ਪੱਧਰ ਤੱਕ ਡਿੱਗ ਸਕਦੀ ਹੈ ਸ਼ਾਇਦ ਇਹੋ ਜੀ ਐਗਜ਼ਾਮਪਲ ਜਿਹੜੀ ਹੈ ਉਹ ਲੱਭਣੀ ਬਹੁਤ ਜ਼ਿਆਦਾ ਮੁਸ਼ਕਲ ਹੈ ਕਈ ਵਾਰੀ ਚਾਟੂਕਾਰਤਾ ਕਰਦੇ ਕਰਦੇ ਸਿਆਸਤ ਦਾ ਪੱਧਰ ਇਹਨਾਂ ਨੀਵੇਂ ਪੱਧਰ ਤੇ ਲੈ ਜਾਂਦੇ ਆ ਕਿ ਸ਼ਰਮ ਨਾਲ ਜਿਹੜਾ ਸਿਰ ਆ ਉਹ ਝੁਕ ਜਾਂਦਾ ਹੈਗਾ ਇਸ ਤੋਂ ਪਹਿਲਾਂ ਕਿ ਮੈਂ ਆਪਣੀ ਗੱਲ ਨੂੰ ਅੱਗੇ ਵਧਾਵਾਂ ਦਮਨ ਜੀ ਆ ਇੱਕ ਵੀਡੀਓ ਦਿਖਾਇਓ ਸਾਥੀਆਂ ਨੂੰ ਕਾਂਗਰਸ ਦੇ ਸਾਬਕਾ ਐਮਐਲਏ ਨੇ ਸਨੌਰ ਤੋਂ ਮਦਨ ਲਾਲ ਜਲਾਰਪੁਰ ਜੀ ਇਹ ਕਹਿ ਰਹੇ ਨੇ ਕਿ ਰਾਹੁਲ ਗਾਂਧੀ ਦੇ ਦਾਦੀ ਜੀ ਦਾ ਕਤਲ ਹੋ ਜਾਂਦਾ ਉਹਨਾਂ ਦੇ ਪਿਤਾ ਜੀ ਦਾ ਕਤਲ ਹੋ ਜਾਂਦਾ ਉਹ ਦੁਨੀਆ ਦੇ ਕਿਸੇ ਕੋਨੇ 'ਚ ਵੀ ਜਾ ਕੇ ਰਹਿ ਸਕਦੇ ਨੇ ਪਰ ਉਹ ਇਸ ਘਟਿਆ ਦੇਸ਼ ਦੇ ਵਿੱਚ ਰਹਿੰਦੇ ਕਿੰਨੀ ਸ਼ਰਮ ਦੀ ਗੱਲ ਹੈ ਕਿ ਉਹ ਦੇਸ਼ ਜਿਸ ਨੂੰ ਸਰਦਾਰ ਭਗਤ ਸਿੰਘ ਵਰਗੇ ਯੋਧਿਆਂ ਨੇ ਸ਼ਹੀਦ ਉਦਮ ਸਿੰਘ ਵਰਗੇ ਯੋਧਿਆਂ ਨੇ ਕਰੋੜਾਂ ਨੌਜਵਾਨਾਂ ਨੇ ਆਪਣੀਆਂ ਕੁਰਬਾਨੀਆਂ ਦੇ ਕੇ ਆਜ਼ਾਦ ਕਰਵਾਇਆ ਹੋਵੇ ਤੇ ਅੱਜ ਅਸੀਂ ਉਸ ਆਜ਼ਾਦ ਫਿਜ਼ਾ ਦੇ ਵਿੱਚ ਰਹਿ ਰਹੇ ਹਾਂ ਕੀ ਇਹ ਉਹਨਾਂ ਯੋਧਿਆਂ ਦੀ ਕੁਰਬਾਨੀਆਂ ਦੀ ਤੋਹੀਨ ਨਹੀਂ ਹੈ ਇਸ ਮਿੱਟੀ ਦੇ ਵਿੱਚ ਰਹਿਣਾ ਇਸ ਮੁਲਕ ਦੇ ਵਿੱਚ ਰਹਿਣਾ ਔਰ ਉਸ ਦਾ ਇਸ ਵੱਡਾ ਇਪਮਾਨ ਕਰਨਾ ਕੀ ਇਹ ਕੋਈ ਸਹਿ ਸਕੇਗਾ ਅਸੀਂ ਆਮ ਆਦਮੀ ਪਾਰਟੀ ਵੱਲੋਂ ਕਾਂਗਰਸ ਦੇ ਇਸ ਕਰੈਕਟਰ ਦੀ ਨਿੰਦਿਆ ਕਰਦੇ ਹਾਂ ਜਿਨ੍ਹਾਂ ਨੇ ਆਪਣੀ ਰਾਜਨੀਤੀ ਦਾ ਜਿਹੜਾ ਸੱਤਰ ਹੈਗਾ ਉਸ ਨੂੰ ਇਸ ਲੈਵਲ ਤੇ ਲੈ ਗਏ ਨੇ ਸਿਰਫ ਚਾਪਲੂਸੀ ਕਰਦੇ ਹੋਏ ਸਾਡੇ ਮੁਲਕ ਨੂੰ ਵੀ ਗਾਲਾਂ ਦੇ ਰਹੇ ਨੇ ਔਰ ਪੰਜਾਬੀ ਲੋਕ ਖਾਸ ਕਰਕੇ ਇਹਨਾਂ ਚੀਜ਼ਾਂ ਨੂੰ ਸਹਿਣ ਨਹੀਂ ਕਰਦੇ ਅਸੀਂ ਇਸ ਮੰਚ ਤੋਂ ਮਤਲਬ ਮੰਗ ਕਰਦੇ ਹਾਂ ਕਾਂਗਰਸ ਦੀ ਸਮੁੱਚੀ ਲੀਡਰਸ਼ਿਪ ਤੋਂ ਪੰਜਾਬ ਤੋਂ ਕਿ ਮਦਨਾਲ ਜਲਾਲਪੁਰ ਜੋ ਤੁਹਾਡਾ ਸਾਬਕਾ ਐਮਐਲਏ ਹੈ ਔਰ ਕਾਂਗਰਸ ਦਾ ਲੀਡਰ ਹੈ ਜੋ ਸਾਡੇ ਪੰਜਾਬ ਨੂੰ ਸਾਡੇ ਮੁਲਕ ਨੂੰ ਜਿਹੜਾ ਗਾਲਾਂ ਦੇ ਰਿਹਾ ਔਰ ਇਹ ਕਹਿ ਰਿਹਾ ਹੈ ਕਿ ਇਹ ਘਟਿਆ ਦੇਸ਼ ਹੈਗਾ ਤਾਂ ਉਹਨਾਂ ਨੂੰ ਘੱਟੋ-ਘੱਟ ਅੱਜ ਪੰਜਾਬ ਦੇ ਲੋਕਾਂ ਤੋਂ ਤੇ ਔਰ ਹਿੰਦੁਸਤਾਨ ਦੇ ਲੋਕਾਂ ਤੋਂ ਜਿਹੜਾ ਉਹ ਮਾਫੀ ਮੰਗਣੀ ਚਾਹੀਦੀ ਹੈ ਇੱਕ ਵਾਰੀ ਦੁਬਾਰੇ ਫੇਰ ਦਿਖਾ ਦਿਓ ਤਾਂ ਕਿ ਇਹ ਇੱਥੇ ਹੀ ਕਾਫੀ ਨਹੀਂ ਹੈ ਇਸ ਤੋਂ ਅੱਗੇ ਬਲਤੇਜ ਪੰਨੂ ਜੀ ਜੋ ਸਾਡੇ ਸੀਨੀਅਰ ਲੀਡਰ ਨੇ ਆਮ ਆਦਮੀ ਪਾਰਟੀ ਦੇ ਉਹ ਵੀ ਤੁਹਾਨੂੰ ਦੱਸਣਗੇ ਕਿ ਕੱਲਾ ਕਾਂਗਰਸ ਦਾ ਮਦਨ ਲਾਲ ਜਲਾਲਪੁਰ ਐਮ ਐਲ ਏ ਨਹੀਂ ਹੈਗਾ ਜੋ ਇਸ ਤਰ੍ਹਾਂ ਦੀਆਂ ਗੱਲਾਂ ਕਰ ਰਿਹਾ ਹੈ ਕਾਂਗਰਸ ਪੂਰੀ ਦੀ ਪੂਰੀ ਕਾਂਗਰਸ ਇਹੋ ਜਿਹੇ ਬਹੁਤ ਸਾਰੇ ਲੀਡਰਾਂ ਦੇ ਨਾਲ ਭਰੀ ਪਈ ਹੈ ਜੋ ਲੋਕਾਂ ਨੂੰ ਗੁੰਮਰਾਹ ਕਰਨ ਤੋਂ ਬਾਜ਼ ਨਹੀਂ ਆਉਂਦੀ ਜਿਨ੍ਹਾਂ ਦਾ ਦੋਹਰਾ ਕੈਰੈਕਟਰ ਹੈਗਾ ਦੋਹਰਾ ਉਹਨਾਂ ਦਾ ਮਾਪਦੰਡ ਹੈਗਾ ਔਰ ਉਸ ਮਾਪਦੰਡ ਦੇ थ्रू ਕਿਸ ਤਰੀਕੇ ਨਾਲ ਲੋਕਾਂ ਨੂੰ ਗੁੰਮਰਾਹ ਕਰਦੇ ਆ ਜਾਂ ਬੇਵਕੂ ਬਣਾਉਣ ਦੀ ਕੋਸ਼ਿਸ਼ ਕਰਦੇ ਆ ਉਹਦੇ ਬਾਰੇ ਤੁਹਾਨੂੰ ਬਲਤੇਜ ਪੰਨੂ ਜੀ ਦੱਸਣਗੇ। ਦੋ ਨੇਤਾ ਨੇ ਕਾਂਗਰਸ ਦੇ ਉਹਨਾਂ ਦੇ ਬਿਆਨ ਤੁਹਾਨੂੰ ਪਹਿਲਾਂ ਸੁਣਾ دیے ਇੱਕ ਵਾਰੀ ਕਿ ਉਹ ਆਪਸ ਦੇ ਵਿੱਚ ਕਿੰਨੇ ਆਪਾ ਵਿਰੋਧੀ ਨੇ। ਇਹ ਦੋਰੇ ਮਾਪਦੰਡ ਕਿਉਂਕਿ ਵਿਧਾਨ ਸਭਾ ਦਾ ਸੈਸ਼ਨ ਵੀ ਸ਼ੁਰੂ ਹੋਣ ਵਾਲਾ ਇੱਕ ਜਿਹੜੇ ਬੋਲਣਗੇ ਉਹ ਵਿਧਾਨ ਸਭਾ ਦੇ ਵਿੱਚ ਵੀ ਹੈਗੇ ਨੇ। ਸੀ ਕਾਂਗਰਸ ਤੋਂ ਮੰਗ ਕਰਾਂਗੇ ਕਿ ਇਹਦੇ ਬਾਰੇ ਸਪਸ਼ਟੀਕਰਨ ਦੇਣ ਉਹ ਪਹਿਲੇ ਬਿਆਨ ਦੇ ਨਾਲ ਸਹਿਮਤ ਨੇ ਜਾਂ ਦੂਸਰੇ ਦੇ ਨਾਲ ਮੈਂ ਗੱਲ ਕਰਦਾ ਉਹ ਤੋਂ ਪਹਿਲਾਂ ਇੱਕ ਵਾਰੀ ਵੀਡੀਓ ਦੇਖ ਲੈਣਾ ਦੋਸਤੋ ਅੱਜ ਸਭ ਤੋਂ ਇੰਪੋਰਟੈਂਟ ਮੁੱਦਾ ਪੰਜਾਬ ਦੇ ਵਿੱਚ ਜੇਕਰ ਕੋਈ ਹੈ ਤਾਂ ਉਹ ਹੈ ਕਿ ਕੀ ਪੰਜਾਬ ਵਿੱਚ ਇੰਡੀਆ ਦੇ ਪ੍ਰਮਾਨ ਦੇ ਮਾਇਨੇ ਪੰਜਾਬੀਆਂ ਨੂੰ ਪੰਜਾਬ ਵਿੱਚ ਪ੍ਰਵਾਸੀਆਂ ਮਸਲ ਦੀ ਇਜਾਜ਼ਤ ਹੋਣੀ ਚਾਹੀਦੀ ਹੈ ਕਿਉਂਕਿ ਇਸ ਦੇ ਨਾਲ ਇੱਕ 5 ਸਾਲ ਦੇ ਬੱਚੇ ਜਿਹਨਾਂ ਨੂੰ ਆ ਮਨਾਪਤਾ ਦਿੱਤਾ ਗਿਆ वजह पर फेलियर के पे में और बेरे में ना कहीं पे टागा वो तो जनरल जी इंसिडेंट आने के नाल दे वोट उठे दे चाहा ये बहुत चिंता का विषय है कि हार और बाजार का रिश्ता जहां के लोग बेचारे कारोबार के लिए हमारे भाई हमारा उनके बिना गुजारा नहीं है हमारा मैंने कहा कि बिहार के लोगों से गहरा संबंध है प्यार है मोहब्बत है कोई आपत्ति नहीं है वैसे ये है कि एक पासे सुखपाल सिंह खैराहोरी ਦੇਰ ਤੋਂ ਇਹ ਗੱਲ ਕਹਿੰਦੇ ਆ ਕਿ ਉਹ ਬਿੱਲ ਲਿਆਉਣਾ ਚਾਹੁੰਦੇ ਨੇ ਜਿਹਦੇ ਵਿੱਚ ਉਹ ਕਹਿੰਦੇ ਪ੍ਰਵਾਸੀਆਂ ਨੂੰ ਇੱਥੇ ਰਹਿਣ ਦੀ ਇਜਾਜ਼ਤਾਂ ਹੋਵੇ ਇੱਥੇ ਕੁਝ ਲੈਣ ਦੀ ਇਜਾਜ਼ਤਾਂ ਹੋਵੇ ਬਿਹਾਰ ਦੇ ਵਿੱਚ ਕਾਂਗਰਸ ਦੀ ਵਰਕਿੰਗ ਕਮੇਟੀ ਦੀ ਮੀਟਿੰਗ ਹੋ ਰਹੀ ਆ ਉੱਥੇ ਜਾ ਕੇ ਪੰਜਾਬ ਪ੍ਰਦੇਸ਼ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਦੀ ਇਹ ਕਹਿ ਰਹੇ ਆ ਕਿ ਬਿਹਾਰੀਆਂ ਦੇ ਨਾਲ ਸਾਡਾ ਬਹੁਤ ਨੇੜਲਾ ਰਿਸ਼ਤਾ ਹੈ ਤੇ ਪੰਜਾਬ ਬਿਹਾਰ ਤੋਂ ਬਿਨਾਂ ਰਹਿ ਨਹੀਂ ਸਕਦਾ ਸਵਾਲ ਇਹ ਆ ਕਿ ਕੀ ਉਸ ਮੀਟਿੰਗ ਦੇ ਵਿੱਚ ਸੁਖਪਾਲ ਸਿੰਘ ਖੈਰਾਹੁਰਾਂ ਵਾਲੇ ਉਸ ਬਿੱਲ ਨੂੰ ਉੱਥੇ ਉਹ ਲਗਾਏ ਨੇ ਜਾਂ ਨਹੀਂ ਅਸੀਂ ਅੱਜ ਦੀ ਇਸ ਪ੍ਰੈਸ ਕਾਨਫਰੰਸ ਦੇ ਰਾਹੀਂ ਇਹ ਪੁੱਛਣਾ ਚਾਹੁੰਦੇ ਆ ਕਿ ਪੰਜਾਬ ਕਾਂਗਰਸ ਦਾ ਇਹਦੇ ਉੱਤੇ ਸਟੈਂਡ ਕੀ ਆ ਤੇ ਨੈਸ਼ਨਲ ਪਾਰਟੀ ਦਾ ਇਹਦੇ ਉੱਤੇ ਸਟੈਂਡ ਕੀ ਆ ਮੁਲਕ ਇੱਕ ਹੈ ਵੱਖ-ਵੱਖ ਸੂਬਿਆਂ ਤੋਂ ਜਿਹੜੇ ਲੋਕ ਆਉਂਦੇ ਨੇ ਪੰਜਾਬ ਦੇ ਵਿੱਚ ਉਹ ਰੋਜ਼ੀ-ਰੋਟੀ ਦੀ ਆਸ ਦੇ ਵਿੱਚ ਆਉਂਦੇ ਨੇ ਬੰਦਾ ਜਾਂਦਾ ਉੱਥੇ ਜਿੱਥੇ ਉਹਨੂੰ ਕੋਈ ਆਸ ਹੋਵੇ ਕਿਸੇ ਉਹਦੇ ਸੂਬੇ ਦੇ ਵਿੱਚ ਤਾਂ ਨਹੀਂ ਜਾਂਦੇ ਜਿੱਥੇ ਉਹਨਾਂ ਨੂੰ ਇਹ ਆਸ ਨਾ ਹੋਵੇ ਵੀ ਸ਼ਾਮ ਦੀ ਰੋਟੀ ਜਿਹੜੀ ਉਹ ਮਿਲ ਜੂਗੀ ਜਾਂ ਨਹੀਂ ਇੱਥੇ ਘੱਟੋ ਘੱਟ ਗੁਰੂ ਸਾਹਿਬ ਦਾ ਲਾਇਆ ਹੋਇਆ ਲੰਗਰ ਰਹਿਣ ਦੀ ਜਗ੍ਹਾ ਸਾਰਾ ਕੁਝ ਹੈ ਇਸੇ ਕਰਕੇ ਮੁਲਕ ਦੇ ਵੱਖ-ਵੱਖ ਸੂਬਿਆਂ ਦੇ ਵਿੱਚ ਰਹਿਣ ਵਾਲੇ ਜਿਹੜੇ ਲੋਕ ਨੇ ਉਹ ਇਹ ਆਸ ਕਰਦੇ ਆ ਕਿ ਜੇ ਕਿਸੇ ਜਗ੍ਹਾ ਤੇ ਜਾ ਕੇ ਨੌਕਰੀ ਮਿਲ ਸਕਦੀ ਆ ਤੁਹਾਨੂੰ ਮਾਨ ਸਤਕਾਰ ਮਿਲ ਸਕਦਾ ਉਹ ਪੰਜਾਬ ਦੇ ਵਿੱਚ ਮਿਲ ਸਕਦਾ ਇਹਦੇ ਨਾਲ ਜੁੜਿਆ ਹੋਇਆ ਤਾਂ ਨਹੀਂਗਾ ਪਰ ਇਹਨਾਂ ਨੂੰ ਜ਼ਰੂਰ ਆ ਇੱਕ ਜੰਮੂ ਕਸ਼ਮੀਰ ਵਰਗੇ ਸੂਬੇ ਤੋਂ ਜੇ ਅੱਜ ਬੱਚੀਆਂ ਸਭ ਤੋਂ ਜ਼ਿਆਦਾ ਕਿਸੇ ਸੂਬੇ ਦੇ ਵਿੱਚ ਪੜਨ ਲਈ ਆ ਰਹੀਆਂ ਨੇ ਤਾਂ ਉਹ ਪੰਜਾਬ ਹੈ ਕਿਉਂਕਿ ਪੰਜਾਬ ਇੱਕ ਸੁਰੱਖਿਅਤ ਸਟੇਟ ਹੈ ਇੱਥੇ ਦੂਸਰੇ ਦੀ ਇੱਜ਼ਤ ਕੀਤੀ ਜਾਂਦੀ ਹੈ ਕਿਸਾਨ ਜੱਥੇਬੰਦੀਆਂ ਤੇ ਹੋਰ ਇੰਟੈਲੈਕਚੁਅਲ ਵਰਗ ਨੇ ਵੀ ਇਹ ਗੱਲ ਕਹੀ ਹੈ ਕਿ ਜਿਹੜੇ ਪ੍ਰਵਾਸੀ ਇੱਥੇ ਮਜ਼ਦੂਰ ਆਉਂਦੇ ਨੇ ਪੰਜਾਬ ਦਾ ਉਹਨਾਂ ਤੋਂ ਬਿਨਾ ਨਹੀਂ ਚੱਲ ਸਕਦਾ ਕਿਉਂਕਿ ਮੁਲਕ ਇੱਕ ਹੈ ਨਾ ਕਿਸੇ ਦੇ ਉੱਤੇ ਇਸ ਤਰ੍ਹਾਂ ਦੀ ਰੈਸਟ੍ਰਿਕਸ਼ਨ ਜਿਹੜੀ ਉਹ ਲਾਈ ਜਾ ਸਕਦੀ ਹੈ ਫਿਰ ਇਹ ਦੋਹਰਾ ਮਾਪਦੰਡ ਕਿਉਂ ਇੱਕ ਪਾਸੇ ਸੁਖਪਾਲ ਸਿੰਘ ਖਹਿਰਾਹੂਰੀ ਉਹਨਾਂ ਦੀ ਵਿਰੋਧਤਾ ਕਰ ਰਿਹਾ ਦੂਜੇ ਪਾਸੇ ਵਿਡਿੰਗ ਸਾਹਿਬ ਇਹ ਕਹਿੰਦੇ ਆ ਕਿ ਉਹਨਾਂ ਤੋਂ ਬਿਨਾ ਸਾਡਾ ਸਰਦ ਨਹੀਂ ਗਾ ਜੀ ਇਹ ਦੋਨੋਂ ਜਿਹੜੇ ਇਸ਼ੂ ਨੇ ਅਸੀਂ ਉਹਨਾਂ ਨੂੰ ਕੰਬਾਈਨਡ ਕਰਕੇ ਦੇਖਦੇ ਆ ਕਿ ਇਹ ਦੋਹਰਾ ਚਿਹਰਾ ਹੈ ਇੱਕ ਪਾਸੇ ਇਹ ਕਿਹਾ ਜਾ ਰਿਹਾ ਕਿ ਅਸੀਂ ਸੰਵਿਧਾਨ ਬਚਾਓ ਰੈਲੀਆਂ ਕਰ ਰਹੇ ਆ ਦੂਜੇ ਪਾਸੇ ਉਸੇ ਹੀ ਸੰਵਿਧਾਨ ਦੀਆਂ ਧੱਜੀਆਂ ਉਡਾਉਂਦਿਆਂ ਹੋਇਆ ਇੱਕ ਸਾਬਕਾ ਐਮਐਲਏ ਇਹ ਕਹਿ ਰਿਹਾ ਕਿ ਉਹ ਇਸ ਗੰਦੇ ਮੁਲਕ ਦੇ ਵਿੱਚ ਗੰਦਾ ਲਫ਼ਜ਼ ਉਹਨਾਂ ਨੇ ਵਰਤੇ ਆ ਕਿ ਇਸ ਗੰਦੇ ਮੁਲਕ ਦੇ ਵਿੱਚ ਰਹਿ ਰਹੇ ਨੇ ਕਿਸੇ ਹੋਰ ਜਗ੍ਹਾ ਤੇ ਜਾ ਕੇ ਨਹੀਂ ਰਹੇ